ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਵੀਡੀਓ, ਅੱਜ ਤਾਂ ਲੇਟ ਹੀ ਹੋ ਗਈਆਂ ਜੀ ਆਪਣੀਆਂ ਵੀਡੀਓ, ਨਹੀਂ ਤਾਂ ਆਪਾਂ ਸਵੇਰੀ ਵੀਡੀਓ, ਹੁਣ ਕਿੰਨੇ ਦਿਨਾਂ ਦਾ ਵਧੀਆ ਟਾਈਮ ਟੇਬਲ ਜਿਹਾ ਬਣ ਰਿਹਾ ਸੀਗਾ ਵੀਡੀਓ ਦਾ, ਅੱਜ ਤਾਂ ਬਾਹਲਾ ਲੇਟ ਜੇ ਹੋ ਗਏ। ਤੇ ਇੱਕ ਤਾਂ ਸੀਲੀ ਜੀ ਮੌਸਮ ਨੇ ਬਾਹਲੇ ਤੰਗ ਕਰੇ ਪਏ ਆਂਗੇ, ਹੋਰ ਹੀ ਜਿਹਾ ਮੌਸਮ ਹੋਇਆ ਪਿਆ। ਇੱਕ ਇਸ ਵਾਰ ਬਸ ਬਾਰਿਸ਼ ਤਾਂ ਘੱਟ ਹੈਗੀ, ਹੋਰ ਵੀ ਸਿੱਲਾ ਸਿੱਲਾ ਜਿਹਾ ਇੱਧਰ। ਬਾਰਿਸ਼ ਤਾਂ ਸਾਡੇ ਕਨੀ ਖੈਰ ਇੰਨੀ ਕੋਈ ਜ਼ਿਆਦਾ ਵੀ ਨਹੀਂ ਹੈਗੀ, ਪਰ ਸਿੱਲਾ ਜਿਹਾ ਮੌਸਮ ਬਾਹਲਾ ਹੋਇਆ ਪਿਆ। ਆ ਵੀ ਜਾਂਦੀ ਹੈ ਡੇਲੀ ਥੋੜ੍ਹੀ ਬਾਹਲੀ ਜੀ, ਪਾ ਕੇ ਫਿਰ ਵਿਹੜਾ ਜਿਹਾ ਖਰਾਬ ਕਰਕੇ ਸਮਾਂ ਦੀ ਰੱਬ ਤੁਰ ਜਾਂਦਾ ਹੈਗਾ। ਇੱਕ ਮੌਸਮ ਖਰਾਬ ਹੋਈ ਜਾਂਦਾ ਹੈਗਾ, ਇਹਦੇ ਕਰਕੇ ਸਿਹਤ ਵੀ ਸਾਰਿਆਂ ਦੀ। ਰਾਤ ਮੈਨੂੰ ਵੀ ਬੁਖਾਰ ਜਿਹਾ ਲੱਗਿਆ, ਮੈਨੂੰ ਬੇਟਾ ਵੀ ਕਹਿ ਰਿਹਾ ਸੀ ਮੇਰਾ ਗਲਾ ਦਰਦ ਹੋ ਰਿਹਾ ਮੰਮਾ। ਸਵੇਰੇ ਸਕੂਲ ਤਾਂ ਮੈਂ ਭੇਜਤਾ ਸੀ, ਹੁਣ ਦੁਬਾਰੇ ਸਕੂਲ 'ਚੋਂ ਲੈ ਕੇ ਆਏ ਹਾਂ। ਸੌਂਕਾ ਟੀਚਰ ਦਾ ਫੋਨ ਆ ਗਿਆ, ਕਹਿੰਦੇ ਬੁਖਾਰ ਹੋ ਗਿਆ, ਸਿਰ ਦਰਦ ਹੋ ਰਿਹਾ ਹੈਗਾ, ਉਹਨੂੰ ਲੈਣ ਚਲੇ ਗਏ। ਤੇ ਇੱਕ ਮੌਸਮ ਕਰਕੇ ਪਤਾ ਨਹੀਂ ਮੱਛਰ ਮੁੱਛਰ ਜਿਹਾ ਬਾਹਲਾ ਹੀ ਹੋਇਆ ਪਿਆ ਹੈਗਾ ਹੁਣ ਤਾਂ, ਕਿੰਨਾ ਮੱਛਰ ਹੋਇਆ ਪਿਆ। ਇੱਕ ਖੇਤਾਂ ਦੇ ਕੰਮ ਜ਼ਿਮੀਂਦਾਰਾਂ ਦੇ ਤਾਂ ਬਾਹਲੇ ਚੱਲਦੇ ਹੁੰਦੇ ਨੇ ਜੀ, ਸਾਡੇ ਵੱਲ ਤਾਂ ਬਾਹਲਾ ਹੀ ਹਜੇ ਕੰਮ ਜਿਹਾ ਵਿੱਚ ਕਦੇ ਮੋਟਰ ਖਰਾਬ ਹੋ ਗਈ, ਕਦੇ ਕੁਛ ਹੋ ਗਿਆ। ਜ਼ਿਮੀਂਦਾਰ ਇਸ ਤਾਂ ਜੀ ਇਹੀ ਕੰਮ ਨਹੀਂ ਸੈੱਟ ਆਉਂਦੇ ਹੈਗੇ, ਐਵੇਂ ਚੱਲੀ ਜਾਂਦਾ ਹੁੰਦਾ, ਵਿੱਚ ਬੁਟੀਕ ਦਾ ਕੰਮ ਹੋ ਜਾਂਦਾ ਹੈਗਾ। ਤੇ ਇੱਕ ਰਾਤ ਦੀ ਗੱਲ ਦੱਸਦੀ ਹਾਂ ਤੁਹਾਨੂੰ ਭੈਣਾਂ ਨਾਲ, ਜਦੋਂ ਮੈਂ ਬਾਹਰ, ਮੇਰੀ ਆਦਤ ਹੈਗੀ ਮੈਂ ਰਾਤ ਨੂੰ ਦੋ ਤਿੰਨ ਵਾਰ ਉੱਠ ਕੇ ਬਾਹਰ ਵਿਹੜੇ 'ਚ ਜ਼ਰੂਰ ਗੇੜਾ ਦਿੰਦੀ ਹੁੰਦੀ ਹੈਗੀ, ਧਿਆਨ 'ਚ ਰੱਖਦੀ ਹੈਗੀ। ਜਦੋਂ ਮੈਂ ਬਾਹਰ ਆਈ ਤਾਂ ਇੰਨਾ ਵੱਡਾ ਸੱਪ ਵਿਹੜੇ 'ਚ ਤੁਰਿਆ ਜਾਵੇ। ਮੈਨੂੰ ਪਹਿਲਾਂ ਐਂ ਲੱਗਿਆ ਵੀ ਕੋਈ ਰੱਸੀ ਰੁੱਸੀ ਜਿਹੀ ਪਈ ਹੈ, ਪਰ ਜਦੋਂ ਮੈਨੂੰ ਹਲਦਾ ਜਿਹਾ ਦਿਖਿਆ, ਮੈਂ ਫੋਨ ਦੀ ਲਾਈਟ ਲਾਈ, ਮੇਰੇ ਹੱਥ 'ਚ ਫੋਨ ਹੁੰਦਾ ਹੈਗਾ, ਮੈਂ ਫੋਨ ਦੀ ਲਾਈਟ ਮਾਰੀ ਤਾਂ ਦੇਖਿਆ ਮੈਂ ਸੱਪ ਹੈਗਾ। ਮੈਂ ਕਿਹਾ ਇੰਨੇ ਚਿਰ 'ਚ ਤਾਂ ਮੈਂ ਅੰਦਰ ਬੁਲਾਉਣ ਜਾਊਂਗੀ, ਸੁੱਤੇ ਪਏ ਨੇਗੇ, ਇੰਨੇ ਚਿਰ 'ਚ ਤਾਂ ਭੱਜ ਜੂਗਾ ਇਹ। ਮੇਰੇ ਤਾਂ ਹੱਥ 'ਚ ਇੱਕ ਲੋਹੇ ਦੀ ਰੋਡ ਜਿਹੀ ਆ ਗਈ, ਮੈਂ ਤਾਂ ਉਹ ਮਾਰੀ, ਉਹ ਬੌਂਦਲ ਕੇ ਡਿੱਗ ਜੇ ਪਿਆ ਕੇਰਾਂ ਤਾਂ। ਫਿਰ ਉਸ ਤੋਂ ਬਾਅਦ ਮੈਂ ਮਾਰਤਾ ਉਹ, ਪੂਰੀ ਦਲੇਰੀ ਜੀ ਵਾਲਾ ਕੰਮ ਦਿਖਾਇਆ। ਤੇ ਫਿਰ ਮਾਰ ਮੂਰ ਕੇ ਜਾ ਕੇ ਪੈ ਗਈ। ਮੈਂ ਤਾਂ ਦੱਸਿਆ ਵੀ ਨਹੀਂ ਹੈਗਾ, ਸੁੱਤੇ ਪਏ ਸੀਗੇ, ਹਨੇਰਾ ਬਾਹਲਾ ਹੋ ਰਿਹਾ ਸੀਗਾ, 11 ਵੱਜ ਰਹੇ ਸੀ ਮੈਨੂੰ ਲੱਗਦਾ, 11, 11:30। ਮੈਂ ਕਿਹਾ ਚੱਲ ਹੁਣ ਕੀ ਦੱਸਣਾ, ਮਾਰ ਤਾਂ ਦਿੱਤਾ ਹੀ। ਸਵੇਰੇ ਉੱਠਿਆਂ ਨੂੰ ਦੱਸਿਆ, ਮੈਂ ਕਿਹਾ, ਮੈਨੂੰ ਕਹਿੰਦੇ ਨਹੀਂ ਤੂੰ ਆ ਛਈ ਸੱਪ ਨਾ ਕਿਤੇ ਹੋਰ ਕੁਛ ਮਾਰਤਾ। ਮੈਂ ਕਿਹਾ ਅੱਜ ਦਿਖਾਵਾਂ ਮਰਿਆ ਪਿਆ, ਫਿਰ ਦਿਖਾਇਆ ਇਹਨਾਂ ਨੂੰ ਵੀ ਮੈਂ ਸੱਪ ਮਾਰਤਾ ਰਾਤ। ਮੌਸਮ ਹੀ ਇਹੋ ਜਿਹਾ ਹੋਇਆ ਪਿਆ ਜੀ, ਪਤਾ ਨਹੀਂ ਕਿੱਧਰੋਂ ਕੀ ਚੀਜ਼ ਆ ਜਾਂਦੀ ਹੈਗੀ। ਇੱਕ ਸਾਡੇ ਨਾਲ ਲੱਗਦੇ ਜੇ ਨਾ ਘਰ ਦੇ ਬਾਗਲ ਬੁੱਗਲ ਜੇ ਨੇਗੇ, ਸਬਜ਼ੀਆਂ ਸੁਬਜ਼ੀਆਂ ਜਿਹੀਆਂ ਲਾਈਆਂ ਹੋਈਆਂ ਨੇ ਉਹਨਾਂ ਦੀਆਂ, ਕੱਖ ਕੁੱਖ ਜੇ ਬਾਹਲੇ ਜੰਮੇ ਪਏ ਨੇਗੇ। ਉਹ ਕੱਖਾਂ ਕੁੱਖਾਂ ਕਰਕੇ ਸੱਪ ਸਪੋਲੀਏ ਜੇ ਬਾਹਲੇ ਆ ਜਾਂਦੇ ਨੇਗੇ। ਇੱਕ ਮੌਸਮ ਹੀ ਇਹੋ ਜਿਹਾ ਹੋਇਆ ਪਿਆ ਜੀ ਜਮਾਂ। ਸਾਰਿਆਂ ਨੂੰ ਐਵੇਂ ਜੇ ਪਤਾ ਨਹੀਂ ਮੈਨੂੰ ਹੀ ਹੋਇਆ ਪਿਆ ਗਾ, ਐਂ ਜੇ ਲੱਗੀ ਜਾਂਦਾ ਹੁੰਦਾ ਸਾਰਾ ਦਿਨ ਬੁਖਾਰ ਹੋ ਰਿਹਾ, ਬੁਖਾਰ ਹੋ ਰਿਹਾ, ਬੁਖਾਰ ਵਾਲਾ ਕੰਮ ਜਿਹਾ ਹੋਇਆ ਪਿਆ ਗਾ ਜਮਾਂ ਬਾਹਲਾ ਜ਼ਿਆਦੇ।
ਤੇ ਲਓ, ਭੈਣਾਂ ਨਾਲ ਅੱਜ ਗੱਲਾਂ ਵੀ ਕਰ ਲਈਆਂ। ਮੈਨੂੰ ਤਾਂ ਕਈ ਦਿਨ ਹੋ ਗਏ ਸੀ ਤੁਹਾਡੇ ਨਾਲ ਕੋਈ ਗੱਲਬਾਤ ਵੀ ਨਹੀਂ ਹੋਈ ਸੀ, ਸੋਚਿਆ ਗੱਲਾਂ ਵੀ ਕਰ ਲਈਏ। ਤੇ ਹੁਣ ਨਾਲ ਨਾਲ ਤੁਹਾਨੂੰ ਸੂਟ ਵੀ ਦਿਖਾ ਦਿੰਦੇ ਆ। ਬਾਹਲੇ ਸੋਹਣੇ ਜਿਹੇ ਸੂਟ ਲੈ ਕੇ ਆਏ ਆ ਤੁਹਾਡੇ ਲਈ ਭੈਣੋ, ਰੱਖੜੀ ਤੇ ਪਾ ਕੇ ਜਾਇਓ ਤੁਸੀਂ ਇਹ ਸੂਟ। ਥੋੜੇ ਜਿਹੇ ਗ੍ਰੇਸਫੁੱਲ ਜਿਹੇ ਸੂਟ ਵੀ ਪਾ ਕੇ ਜਾਇਓ। ਜੇ ਕਿਸੇ ਦੇ ਪਿੰਡ ਤੀਆਂ ਲੱਗਦੀਆਂ ਨੇ, ਤੀਆਂ 'ਚ ਪਾ ਕੇ ਵਗ ਜਿਓ। ਸਾਡੇ ਤਾਂ ਇੱਥੇ ਮਾਰਕੀਟ ਵਾਲੇ ਪਾਸੇ ਲੱਗਦਾ, ਅਸੀਂ ਤਾਂ ਪਿੰਡ ਵਾਲੇ ਪਾਸੇ ਰਹਿੰਦੇ ਹਾਂ। ਖੈਰ ਜਾਖਲ 'ਚ, ਪਿੰਡ 'ਚ ਤਾਂ ਨਹੀਂ ਲੱਗਦੀਆਂ ਹੈਗੀਆਂ, ਸ਼ਹਿਰ 'ਚ ਪਾਰਕ 'ਚ ਜ਼ਰੂਰ ਲੱਗਦੀਆਂ ਨੇ। ਅਸੀਂ ਚਲੇ ਜਾਂਦੇ ਹੁੰਦੇ ਆਂਗੇ, ਅਸੀਂ ਨਾ ਚਲੇ ਜਾਂਦੇ ਹੁੰਦੇ ਆਂਗੇ। ਕਦੇ ਇੱਕ ਦਿਨ ਜਾਇਆ ਜਾਂਦਾ ਜੀ, ਊਂ ਤਾਂ ਤੁਹਾਨੂੰ ਵੀ ਪਤਾ ਕੰਮਾਂ 'ਚ ਕਿੱਥੋਂ ਨਿਕਲਿਆ ਜਾਂਦਾ, ਘਰ ਦੇ ਕੰਮ, ਬੁਟੀਕ ਦੇ ਕੰਮ, ਇਹੀ ਕੰਮ ਨਹੀਂ ਸੈੱਟ ਆਉਂਦੇ ਆਪਣੇ ਤਾਂ ਜਨਾਨੀਆਂ ਦੇ, ਸਾਰਾ ਦਿਨ ਇਹੀ ਕੰਮਾਂ 'ਚ ਲੱਗੇ ਰਹਿੰਦੇ ਆ। ਇੱਕ ਜਾਂ ਦੋ ਦਿਨ ਮੈਂ ਕਈ ਵਾਰ, ਪਿਛਲੇ ਸਾਲ ਤਾਂ ਬੱਚੇ 2 ਦਿਨ ਲੈ ਗਏ ਸੀਗੇ, ਕਹਿੰਦੇ ਚਲੋ ਸਾਨੂੰ ਵੀ ਦਿਖਾ ਕੇ ਲਿਆਓ, ਸਾਨੂੰ ਵੀ ਦਿਖਾ ਕੇ ਲਿਆਓ। ਦੇਖੋ ਇਸ ਵਾਰ ਜੇ ਜਾਇਆ ਜਾਂਦਾ ਹੈਗਾ। ਵਧੀਆ ਪ੍ਰੋਗਰਾਮ ਤਾਂ ਖੈਰ ਵਧੀਆ ਹੁੰਦਾ। ਜੇ ਤੁਸੀਂ ਲਵੇ ਪਿੰਡਾਂ ਦੇ ਹੋ ਜਾਖਲ ਤਾਂ ਜ਼ਰੂਰ ਦੇਖ ਕੇ ਜਾਇਓ, ਨਾਲੇ ਮੈਨੂੰ ਮਿਲ ਕੇ ਜਾਇਓ ਜ਼ਰੂਰ। ਤੇ ਬਾਕੀ ਸਾਰੇ ਦੱਸਿਓ ਤੁਹਾਡੇ ਕਿੱਥੇ ਕਿੱਥੇ ਤੀਆਂ ਲੱਗਦੀਆਂ ਨੇਗੀਆਂ। ਸਾਡੇ ਪਿੰਡ ਵੀ ਲੱਗਦੀਆਂ ਹੁੰਦੀਆਂ ਨੇ ਜੀ। ਸਾਡਾ ਪਿੰਡ ਮੇਰਾ ਇੱਥੋਂ 12 ਕੁ ਕਿਲੋਮੀਟਰ ਹੀ ਦੂਰ ਹੈਗਾ ਜਾਖਲ ਤੋਂ, ਸੰਗਰੂਰ ਡਿਸਟ੍ਰਿਕਟ 'ਚ ਪੈ ਜਾਂਦਾ ਹੈਗਾ ਇਹ। ਤੇ ਉੱਥੇ ਵੀ ਲੱਗਦੀਆਂ ਹੁੰਦੀਆਂ ਨੇ ਸਕੂਲ 'ਚ। ਇਸ ਵਾਰ ਦਾ ਤਾਂ ਪਤਾ ਨਹੀਂ, ਹਜੇ ਕੋਈ ਆਇਆ ਨਹੀਂ ਫੋਨ ਫੋਨ, ਨਹੀਂ ਤਾਂ ਮੰਮੀ ਹੋਰ ਫੋਨ ਕਰ ਦਿੰਦੇ ਨੇ, ਭਰਜਾਈ ਕਹਿੰਦੇ ਨੇ ਆ ਜਿਓ, ਬਹਾਨੇ ਨਾਲ ਆ ਜਾਓਗੇ ਤੁਸੀਂ ਇੱਕ ਦਿਨ। ਚਲ ਕੁੜੀਆਂ ਨੂੰ ਮਿਲਿਆ ਜਾਂਦਾ ਜੀ, ਹੋਰ ਤਾਂ ਨਹੀਂ ਮਿਲਿਆ ਜਾਂਦਾ। ਛੁੱਟੀਆਂ ਛੱਟੀਆਂ 'ਚ ਤਾਂ ਜੀ ਮੇਰੇ ਤੋਂ ਜਾਇਆ ਨਹੀਂ ਜਾਂਦਾ ਹੁੰਦਾ ਹੈਗਾ ਕੰਮਾਂ ਕਰਕੇ। ਤੇ ਬਸ ਫਿਰ ਇੱਦਾਂ ਰੱਖੜੀ ਨੂੰ ਜਾਂ ਫਿਰ ਇਸ ਨੂੰ ਜਾਂਦੇ ਹੁੰਦੇ ਆਂਗੇ, ਜਾਂ ਇੱਕ ਦਿਨ ਤੀਆਂ 'ਚ ਵਗ ਜਾਂਦੇ ਹੁੰਦੇ ਆ। ਤੇ ਬਾਕੀ ਤੁਸੀਂ ਸਾਰੇ ਦੱਸਿਓ ਤੁਹਾਡੇ ਕਿੱਥੇ ਕਿੱਥੇ ਲੱਗਦੀਆਂ ਨੇ। ਅਲੋਪ ਹੀ ਹੋ ਗਏ ਜੀ ਪੁਰਾਣੇ, ਹੈ ਨਾ, ਤਿਉਹਾਰ ਰੀਤੀ ਰਿਵਾਜ ਤਾਂ। ਕੁੜੀਆਂ ਮਿਲਦੀਆਂ ਹੁੰਦੀਆਂ ਸੀ, ਹੁਣ ਤਾਂ ਬੱਚੇ ਪੜ੍ਹਦੇ ਨੇ ਜੀ ਸਾਰਿਆਂ ਦੇ ਕੰਮਾਂ ਕਾਰਾਂ 'ਚ। ਲਓ ਜੀ, ਇਹ ਸੂਟ ਨੇਗੇ, ਬਹੁਤ ਸੋਹਣੇ ਸੂਟ ਨੇ। ਸਟੱਫ ਇੰਨਾ ਕੁ ਜ਼ਿਆਦਾ ਵਧੀਆ ਹੈ ਨਾ ਜੀ, ਬਹੁਤ ਹੀ ਜ਼ਿਆਦਾ ਪਿਓਰ ਕਾਟਨ ਹੈ, ਜਮਾ ਮਲ ਕਾਟਨ ਹੈਗੀ ਇਹ। ਮਲ ਕਾਟਨ ਦੇ ਸੂਟ ਲੈ ਕੇ ਆਏ ਆ ਤੁਹਾਡੇ ਲਈ। ਤੇ ਇਹਦੀ ਬਾਟਮ ਦੇ ਉੱਤੇ ਵਰਕ ਆਊਗਾ, ਬਾਟਮ ਤੇ ਵਰਕ ਕਰਵਾਇਆ ਹੋਇਆ ਆਪਾਂ ਨੇ। ਲੇਸ ਵਗੈਰਾ ਕਾਸੇ ਦੀ ਤੁਹਾਨੂੰ ਲੋੜ ਨਹੀਂ ਹੈਗੀ, ਸਾਰਾ ਕੁਝ ਅਟੈਚ ਹੈ। ਸੈਂਟਰ ਪੈਨਲ ਦੇ ਵਿੱਚ ਵੀ ਜਾ ਰਹੇ ਨੇ, ਨੀਚੇ ਘੇਰੇ ਤੇ ਵੀ ਟ੍ਰਿਪਲ ਟ੍ਰਿਪਲ ਲੇਸ ਲਾਈ ਹੋਈ ਹੈ। ਪੂਰੀ ਖੁੱਲੀ ਡੁੱਲੀ ਹੈਗੀ, ਕੋਈ ਐ ਨਹੀਂ ਹੈਗਾ ਵੀ ਆਪਾਂ ਨੂੰ ਘੇਰੇ ਦੀ ਕੋਈ ਪ੍ਰੋਬਲਮ ਆਊਗੀ, ਲੈਂਥ ਦੀ ਇਸ਼ੂ। ਬਾਹਲਾ ਸੋਹਣਾ ਚੈਰੀ ਜਿਹਾ ਸ਼ੇਡ ਹੈਗਾ, ਰੈੱਡ ਜਿਹਾ ਨਹੀਂ ਹੈਗਾ, ਬਾਹਲਾ ਸੋਹਣਾ ਚੈਰੀ ਜਿਹਾ। ਦੁਪੱਟਾ ਵੀ ਇਹਦਾ ਇੰਨਾ ਸੋਹਣਾ, ਚਲੋ ਮੈਂ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਬਾਹਲਾ ਸੋਹਣਾ ਦੁਪੱਟਾ ਹੈ ਇਹਦਾ, ਮਸ਼ਲੀਨ ਦਾ ਬਾਹਲਾ ਹੀ ਪਿਆਰਾ ਜਿਹਾ ਦੁਪੱਟਾ। ਫਰੈਗਨੈਂਸ ਜੇ ਵਾਲੇ ਸੂਟ ਨੇਗੇ, ਫਰੈਗਨੈਂਸ ਵਾਲੇ ਸੂਟ ਇਸ ਵਾਰ ਬਾਹਲੇ ਆ ਰਹੇ ਨੇਗੇ। ਸੋਹਣੀ ਸੋਹਣੀ ਜਿਹੀ ਖੁਸ਼ਬੂ ਆਉਂਦੀ ਰਹਿੰਦੀ ਇਹਨਾਂ ਦੇ ਵਿੱਚੋਂ। ਲਓ ਜੀ, ਇਹ ਇਹਦਾ ਦੁਪੱਟਾ ਰਹੂਗਾ। ਚਾਰ ਕਲਰ ਆਏ ਸੀ ਇਹਦੇ ਵਿੱਚ, ਇੱਕ ਭੈਣ ਕੋਈ ਲੈ ਗਈ ਮੇਰੇ ਤੋਂ ਅੱਜ, ਮਸਟਰਡ ਸ਼ੇਡ ਸੀਗਾ ਜਿਹੜਾ, ਤਿੰਨ ਰਹਿ ਗਏ। ਇਹ ਮੈਂ ਵੀਡੀਓ ਬਣਾਈ ਹੋਈ ਨਹੀਂ ਸੀਗੀ ਤੇ ਅੱਜ ਮੈਂ ਕਿਹਾ ਵੀਡੀਓ ਬਣਾ ਦਿੰਦੀ ਹਾਂ ਤੁਹਾਡੇ ਲਈ। ਕੱਲ੍ਹ ਹੀ ਆਇਆ ਸੀ ਇਹ ਨਵਾਂ ਸਟਾਕ, ਅੱਜ ਇੱਕ ਭੈਣ ਤਾਂ ਲੈ ਗਈ ਮਸਟਰਡ ਕਲਰ ਦਾ। ਸੋਹਣਾ, ਬਹੁਤ ਸੋਹਣਾ ਹੈਗਾ, ਸਟੱਫ ਵੀ ਬਾਹਲਾ ਸੋਹਣਾ ਹੈਗਾ, ਦੁਪੱਟੇ ਵੀ ਬਾਹਲੇ ਸੋਹਣੇ ਨੇ। ਸਟੱਫ ਬਿਲਕੁਲ ਮਲ ਕਾਟਨ ਹੈਗਾ ਤੇ ਬਾਟਮ ਵੀ ਬਹੁਤ ਸੋਹਣੀ ਹੈ ਮਲ ਕਾਟਨ ਦੀ, ਨਾਲ ਸੈਲਫ ਜਿਹਾ ਬਣਿਆ ਹੋਇਆ ਹੈਗਾ ਇਹਦੇ ਵਿੱਚ ਵੀ ਇੱਦਾਂ, ਤੇ ਇੱਦਾਂ ਇਹਦੇ ਉੱਤੇ ਵਰਕ ਹੋਇਆ ਹੋਇਆ। ਹੁਣ ਮੈਂ ਨੈਕਸਟ ਕਲਰ ਦਿਖਾ ਦਿੰਦੀ ਹਾਂ ਤੁਹਾਨੂੰ।
ਤੇ ਨੈਕਸਟ ਕਲਰ ਵੀ ਬਾਹਲਾ ਸੋਹਣਾ ਜਿਹਾ ਹੈਗਾ। ਮੈਂ ਤਾਂ ਵੀਡੀਓ ਬੰਦ ਕਰਨੀ ਭੁੱਲ ਗਈ, ਐਵੇਂ ਰੱਖਤਾ ਫੋਨ। ਤੇ ਇਹ ਤੇ ਵੀ ਐਵੇਂ ਲੇਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਲੇਸ ਵੀ ਐਨ ਵਧੀਆ ਵਾਲੀ ਹੈ, ਉਹ ਨਹੀਂ ਹੈਗੀ ਬਿਲਕੁਲ ਇੱਕ ਹੁੰਦੀ ਹੈ ਨਾ ਧਾਗੇ ਜਿਹੇ ਨਿਕਲੀ ਜਾਂਦੇ ਨੇ। ਵੈਸੇ ਮੈਂ ਖੁਦ ਵੀ ਜਿਹੜੀਆਂ ਲੇਸਾਂ ਰੱਖਦੀ ਹਾਂ, ਮੇਰੀ ਆਦਤ ਹੈ, ਮੈਂ ਵਧੀਆ ਵਾਲੀ ਹੀ ਰੱਖਦੀ ਹੁੰਦੀ ਹੈਗੀ, ਕਿਉਂਕਿ ਇੰਨਾ ਮਹਿੰਗਾ ਸੂਟ ਲੈਣੇ, ਫਿਰ ਸਟੀਚਿੰਗ ਇੰਨੀ ਮਹਿੰਗੀ ਹੋਈ ਪਈ ਹੈ ਜੀ, ਹੈ ਨਾ, ਫਿਰ ਕੀ ਫਾਇਦਾ ਹੈਗਾ ਜੇ ਲੈਸ ਦੇ ਧਾਗੇ ਜਿਹੇ ਨਿਕਲੀ ਜਾਣ। ਇਹਨਾਂ ਤੇ ਲੇਸਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ। ਸਾਰੇ ਸੂਟ ਪੂਰੇ ਐਨ ਬਹੁਤ ਹੀ ਵਧੀਆ ਨੇ, ਸਟੱਫ ਬਹੁਤ ਸੋਹਣਾ ਹੈਗਾ। ਤੇ ਜਿਹੜਾ ਇਹਦਾ ਹੈਗਾ, ਇਹਦੀ ਵੀ ਬਾਟਮ ਤੇ ਵਰਕ ਆਊਗਾ। ਦੁਪੱਟਾ ਵੀ ਬਾਹਲਾ ਹੀ ਸੋਹਣਾ ਹੈਗਾ ਇਹਦਾ ਵੀ। ਮੈਂ ਚਲ ਖੋਲ ਕੇ ਨਾ ਦਿਖਾਵਾਂ, ਜੇ ਕਿਸੇ ਭੈਣ ਨੂੰ ਪਸੰਦ ਆਊਗਾ ਤਾਂ ਮੈਨੂੰ ਦੱਸ ਦਿਓ। ਗ੍ਰੇਇਸ਼ ਜਿਹਾ ਕਲਰ ਹੈ, ਡਾਰਕ ਗ੍ਰੇ ਜਿਹਾ ਸ਼ੇਡ ਹੈਗਾ, ਤਾਂ ਮੈਂ ਖੋਲ ਕੇ ਦਿਖਾ ਦਾਂਗੀ ਜੇ ਕੋਈ ਭੈਣ ਕਹੂਗੀ। ਤੇ ਇਹਦਾ ਵੀ ਕਲਰ ਬਹੁਤ ਸੋਹਣਾ ਹੈਗਾ। ਇੱਕ ਮਸਟਰਡ ਸੀ, ਚਾਰ ਤੁਹਾਨੂੰ ਦੱਸੀ ਜਾਂਦੀ ਹਾਂ, ਚਾਰ ਕਲਰ ਆਏ ਸੀ। ਮਸਟਰਡ ਸਾਡੇ ਕੋਈ ਭੈਣ ਇੱਥੋਂ ਹੀ ਲੈ ਗਈ ਤੇ ਮਸਟਰਡ ਕਲਰ ਆਇਆ ਸੀਗਾ। ਇਹ ਵੀ ਇਦਾਂ ਹੀ ਹੈ, ਉੱਤੋਂ ਤੱਕ ਦੀਆਂ ਲੈਸਾਂ ਜਾਂਦੀਆਂ ਨੇ। ਚੱਲ ਸਾਰਾ ਤਾਂ ਮੈਂ ਕੀ ਖੋਲੂੰਗੀ ਹੁਣ। ਇਦਾਂ ਹੀ ਲੈਸਾਂ ਜਾਂਦੀਆਂ ਨੇ। ਬਹੁਤ ਸੋਹਣਾ ਕਲਰ ਹੈ ਇਹਦਾ ਵੀ, ਕਲਰ ਪ੍ਰਿੰਟ ਬਾਹਲਾ ਸੋਹਣਾ ਇਹਦਾ ਵੀ। ਤੇ ਇਹਦੇ ਉੱਤੇ ਜਿਹੜੀ ਇਹਦੀ ਪੀਕੌਕ ਦੀ ਸ਼ੇਡ ਦੀ ਇਹਦੀ ਬਾਟਮ ਰਹੂਗੀ ਤੇ ਇਹਦੀ ਐਮਬੋਡਰੀ ਇਦਾਂ ਆਊਗੀ। ਬਾਹਲਾ ਸੋਹਣਾ ਜਿਹਾ ਸਟੱਫ ਹੈ, ਸਟੱਫ ਬਹੁਤ ਸੋਹਣਾ ਹੈਗਾ, ਮੈਨੂੰ ਵੀ ਬਹੁਤ ਸੋਹਣਾ ਲੱਗਿਆ ਇਹਦਾ ਸਟੱਫ। ਸਟੱਫ ਮਲ ਕਾਟਨ ਹੈ ਬਿਲਕੁਲ ਜਮਾ। ਤੇ ਇਹਦਾ ਦੁਪੱਟਾ ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਇਹਦਾ ਦੁਪੱਟਾ ਮੈਨੂੰ ਅਲੱਗ ਜਿਹਾ ਲੱਗ ਰਿਹਾ ਹੈਗਾ। ਲਓ ਜੀ, ਇਹਦਾ ਦੁਪੱਟਾ ਬਾਹਲਾ ਸੋਹਣਾ ਹੈਗਾ ਇਹਦਾ, ਡਬਲ ਸ਼ੇਡ ਜਿਹੀ ਦੇ ਰਿਹਾ ਹੈਗਾ ਇਹ। ਬਾਹਲੀ ਸੋਹਣੀ ਫਰੈਗਨੈਂਸ ਆ ਰਹੀ ਹੈ ਇਹਨਾਂ ਦੇ ਵਿੱਚੋਂ, ਸੂਟਾਂ ਚੋਂ ਤਾਂ ਬਾਹਲੀ ਸੋਹਣੀ ਹੋਈ ਐਵੇਂ ਜੇ ਲੱਗੀ ਜਾਂਦਾ ਹੁੰਦਾ ਹੈਗਾ ਵੀ ਦੇਖੀਏ, ਲਵੇ ਜੇ ਲਾ ਕੇ ਰੱਖੀਏ, ਇੰਨਾ ਕੁ ਸੋਹਣਾ। ਤੇ ਇਹ 'ਚ ਤਿੰਨ ਕਲਰ ਹੋ ਗਏ ਜੀ ਆਪਣੇ ਕੋਲੇ, ਚਾਰ ਕਲਰ ਆਏ ਸੀਗੇ, ਮਸਟਰਡ ਕਲਰ ਸੇਲ ਹੋ ਗਿਆ, ਇੱਕ ਗ੍ਰੇ ਬਲੈਕ ਜਿਹਾ ਸ਼ੇਡ ਹੈਗਾ ਤੇ ਇੱਕ ਆਹ ਵਾਲਾ ਸ਼ੇਡ ਹੈ ਪੀਕੌਕ ਨਾਲ, ਤੇ ਉਸ ਤੋਂ ਬਾਅਦ ਇੱਕ ਚੈਰੀ ਸ਼ੇਡ ਹੈ। ਤਿੰਨੋਂ ਹੀ ਸ਼ੇਡ ਬਹੁਤ ਸੋਹਣੇ ਨੇਗੇ। ਤੇ ਪ੍ਰਾਈਜ਼ ਰਹੂਗਾ ਜੀ ਇਹਨਾਂ ਦਾ, ਵਿਦ ਬਾਟਮ ਦੇ ਉੱਤੇ ਵਰਕ ਹੈਗਾ ਇਹਨਾਂ ਦਾ, 1500 ਰੁਪਏ, 1500 ਇਹਨਾਂ ਦਾ ਪ੍ਰਾਈਜ਼ ਹੈਗਾ। ਤੇ ਜਿਹੜੀ ਵੀ ਭੈਣ ਨੇ ਲੈਣਾ, 9253115036 ਜੀ ਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਦਿਓ ਜੀ। ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤਿੰਨੋਂ ਹੀ ਕਲਰ ਨੇਗੇ। Thank you.